ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਬਾਪ ਸਭ ਕੁਝ ਦੇਖ ਵੀ ਰਹਾ ਹੈ, ਤੁਹਾਡੀ ਪੁਕਾਰ ਵੀ ਸੁਣ ਰਹਾ ਹੈ, ਤੁਹਾਡੇ ਸੱਚੇ ਦਿਲ ਨੂੰ ਵੀ ਜਾਣਦਾ ਹੈ। ਬਾਪ ਸਭ ਕੁਝ ਅਨੁਭਵ ਵੀ ਕਰ ਰਹਾ ਹੈ। ਪਰ ਬਾਪ ਨੂੰ ਪਤਾ ਹੈ ਕਿ ਬੱਚਿਆਂ ਨੂੰ ਇਸ ਪ੍ਰੋਸੈਸ ਵਿੱਚੋਂ ਲੰਘਣਾ ਹੀ ਪਵੇਗਾ, ਕਿਉਂਕਿ ਇਸ ਵਿੱਚ ਤੁਹਾਡਾ ਹੀ ਕਲਿਆਣ ਛੁਪਿਆ ਹੋਇਆ ਹੈ। ਬਸ ਬੱਚੇ, ਹੁਣ ਲਾਈਟ ਦਾ ਅਭਿਆਸ ਕਰਦੇ ਰਹੋ। ਜਲਦੀ ਹੀ ਲਾਈਟ ਇਹ ਬਦਲਾਵ ਦਾ ਕੰਮ ਕਰੇਗੀ। ਲਾਈਟ ਦਾ ਅਭਿਆਸ। ਮਹਿਸੂਸ ਕਰੋ ਕਿ ਮੇਰੇ ਆਲੇ ਦੁਆਲੇ ਲਾਈਟ ਹੀ ਲਾਈਟ ਹੈ। ਮੈਂ ਆਤਮਾ ਆਪਣੇ ਘਰ ਵਿੱਚ, ਪਰਮਧਾਮ ਵਿੱਚ, ਜਿੱਥੇ ਸਿਰਫ ਲਾਈਟ ਹੀ ਲਾਈਟ ਹੈ, ਹਜ਼ਾਰਾਂ ਸੂਰਜਾਂ ਤੋਂ ਵੀ ਤੇਜ਼ ਲਾਈਟ ਹੀ ਲਾਈਟ ਹੈ। ਇਹ ਲਾਈਟ ਸੁੱਖ, ਸ਼ਾਂਤੀ, ਸ਼ਕਤੀ, ਪਵਿੱਤਰਤਾ ਦੇ ਸਭ ਗੁਣਾਂ ਨਾਲ ਭਰਪੂਰ ਹੈ। ਬੱਚੇ, ਆਪਣੇ ਸੰਪੰਨ ਸਰੂਪ ਨੂੰ ਆਪਣੇ ਨਾਲ ਰੱਖਣ ਤੇ ਅਟੈਂਸ਼ਨ ਦਿਓ। ਜਿੰਨਾ ਤੁਸੀਂ ਅਟੈਂਸ਼ਨ ਰੱਖੋਗੇ, ਓਨਾ ਹੀ ਤੁਹਾਡਾ ਮਨ ਅਤੇ ਬੁੱਧੀ ਉਸ ਲਾਈਟ ਵਰਗੇ ਬਣਦੇ ਜਾਣਗੇ। ਤੁਸੀਂ ਆਪਣੇ ਸੰਪੰਨ ਸਰੂਪ ਨੂੰ ਆਪਣੇ ਅੰਦਰ ਧਾਰਨ ਕਰਨ ਦੇ ਯੋਗ ਹੋ ਜਾਵੋਗੇ। ਹੌਲੀ-ਹੌਲੀ ਉੱਪਰ ਵਾਲੀ ਲਾਈਟ, ਅਰਥਾਤ ਤੁਹਾਡੇ ਸੰਪੰਨ ਸਰੂਪ ਦੀ ਲਾਈਟ, ਹੇਠਾਂ ਸਭ ਕੁਝ ਬਦਲ ਦੇਵੇਗੀ। ਫਿਰ ਉਸ ਤੋਂ ਬਾਅਦ ਤੁਹਾਡੀਆਂ ਪ੍ਰਾਪਤੀਆਂ ਸ਼ੁਰੂ ਹੋ ਜਾਣਗੀਆਂ। ਦੇਖੋ, ਬਾਪ ਦੇ ਅਕੋਰਡਿੰਗ ਹੀ ਸੰਕਲਪ ਦਿੰਦਾ ਹੈ। ਹੁਣ ਜਦੋਂ ਤੁਹਾਡਾ ਸੰਪੰਨ ਸਰੂਪ ਤੁਹਾਡੇ ਆਲੇ ਦੁਆਲੇ ਹੈ ਅਤੇ ਉਸ ਦੀ ਲਾਈਟ ਆਪਣਾ ਕੰਮ ਕਰ ਰਹੀ ਹੈ, ਤਾਂ ਥੋੜਾ ਜਿਹਾ ਅਟੈਂਸ਼ਨ ਰੱਖਣ ਦੇ ਨਾਲ ਹੀ ਕਾਰਜ ਪੂਰਾ ਹੋ ਜਾਵੇਗਾ। ਬੱਚੇ ਨਿਸ਼ਚੈ ਬੁੱਧੀ ਵਜੰਤੀ, ਅਰਥਾਤ ਜੋ ਬੱਚੇ ਬਾਪ ਤੇ ਪੂਰਾ ਨਿਸ਼ਚੈ ਰੱਖਦੇ ਹਨ, ਉਹ ਵਿਜੇ ਬਣਦੇ ਹਨ। ਉਸ ਦੇ ਬਦਲਦੇ ਹੀ ਵਿਸ਼ਵ ਪਰਿਵਰਤਨ ਦਾ ਕਾਰਜ ਸ਼ੁਰੂ ਹੋ ਜਾਂਦਾ ਹੈ। ਇਸ ਲਈ ਹੁਣ ਆਪਣੇ ਸੁਭਾਅ ਸੰਸਕਾਰਾਂ ਨੂੰ ਸੌਫਟ ਬਣਾ ਲਵੋ। ਸੁਣਦੇ ਹੋਏ ਵੀ ਨਹੀਂ ਸੁਣਨਾ, ਦੇਖਦੇ ਹੋਏ ਵੀ ਨਹੀਂ ਦੇਖਣਾ। ਆਪਣਾ ਟੈਨਸ਼ਨ ਸਿਰਫ ਬਾਪ ਦੀ ਯਾਦ ਤੇ ਰੱਖਣਾ, ਹਰ ਕਾਰਜ ਆਸਾਨੀ ਨਾਲ ਹੋ ਜਾਵੇਗਾ। ਜਿੰਨਾ ਤੁਸੀਂ ਆਪਣੇ ਸੁਭਾਅ ਨੂੰ ਸੌਫਟ ਅਤੇ ਮੋਲਡਿੰਗ ਪਾਵਰ ਵਾਲਾ ਬਣਾਓਗੇ, ਓਨਾ ਹੀ ਹਰ ਤਾਕਤ ਵਿੱਚ ਐਡਜਸਟ ਹੋ ਜਾਓਗੇ, ਨਹੀਂ ਤਾਂ ਮਨ ਹਲਚਲ ਵਿੱਚ ਆ ਜਾਵੇਗਾ। ਜਿਵੇਂ ਕੋਈ ਵੀ ਚੀਜ਼ ਸੌਫਟ ਹੋਵੇ ਤੇ ਉਸ ਵਿੱਚ ਮੋਲਡਿੰਗ ਪਾਵਰ ਹੋਵੇ, ਤਾਂ ਉਹ ਆਸਾਨੀ ਨਾਲ ਐਡਜਸਟ ਹੋ ਜਾਂਦੀ ਹੈ, ਨਹੀਂ ਤਾਂ ਐਡਜਸਟ ਤਾਂ ਹੋਣਾ ਹੀ ਪੈਂਦਾ ਹੈ, ਚਾਹੇ ਥੋੜਾ ਉੱਪਰ ਜਾਂ ਹੇਠਾਂ ਕਰਕੇ। ਇਸ ਲਈ ਲਾਈਟ ਦਾ ਅਭਿਆਸ ਬਹੁਤ ਜ਼ਰੂਰੀ ਹੈ। ਸਿਰਫ ਆਪਣੇ ਉੱਤੇ ਟੈਨਸ਼ਨ ਰੱਖਦੇ ਹੋਏ ਲਾਈਟ ਦਾ ਅਭਿਆਸ ਕਰਦੇ ਰਹੋ। ਇਹ ਅਭਿਆਸ ਬਦਲਾਵ ਦੀ ਸੂਈ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।